ਚਾਰ ਨਿਸ਼ਾਨ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ। ਟਰੈਕਟਰ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਟਰੈਕਟਰ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ। ਚਾਰ ਨਿਸ਼ਾਨ ਟਰੈਕਟਰ, ਚਾਰ ਨਿਸ਼ਾਨ ਟਰੈਕਟਰ, ਚਾਰ ਨਿਸ਼ਾਨ।
ਜੋ ਮੇਰੇ ਵਾਰਡ ਦਾ ਮਾਹੌਲ ਬਹੁਤ ਵਧੀਆ ਜੀ ਮੇਰੇ ਲਈ। ਜੋ ਮੇਰੇ ਮ- ਵਾਰਡ ਦੀਆਂ ਮੰਗਾਂ ਹਨ, ਜਿਵੇਂ ਸੀਵਰੇਜ, ਆਪਣੇ ਵਾਟਰ ਸਪਲਾਈ, ਲਾਈਟਾਂ, ਜੋ ਹੋਰ ਵੀ ਕੋਈ ਜ਼ਰੂਰੀ ਮ- ਹੋਣਗੇ, ਮੈਂ ਉਹਨਾਂ ਨੂੰ ਤਨ ਮਨ ਲਾ ਕੇ ਪੂਰਾ ਕਰਾਂਗਾ ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਵੋਟਰਾਂ ਵੱਲੋਂ?
ਬਹੁਤ ਵਧੀਆ ਰ- ਮਿਲ ਰਿਹਾ ਜੀ ਮੈਨੂੰ। ਸਾਰੇ ਜਿੰਨੇ ਵੀ ਮੇਰੇ ਵਾਰਡ ਦੇ ਅ, ਜਿੰਨੇ ਵੀ ਮੇਰੇ ਵਾਰਡ ਦੇ ਆਪਣੇ ਵੋਟਰ ਨੇ ਜੀ, ਸਾਰੇ ਮੇਰੇ ਨਾਲ ਇੱਕ ਮੁੱਠ ਹੋ ਕੇ ਜੁੜ ਕੇ ਸ- ਮੇਰਾ ਸਾਥ ਦੇ ਰਹੇ ਨੇ ਜੀ। ਬਸ ਠੀਕ ਹੈ ਜੀ, ਸਾਰੇ ਵੋਟਰਾਂ ਦਾ ਮੇਰੇ ਵੱਲੋਂ ਧੰਨਵਾਦ ਜੀ, ਜਿਹੜੇ ਮੇਰੇ ਨਾਲ ਤਨ ਮਨ ਧਨ ਲਾ ਕੇ ਮੇਰੇ ਨਾਲ ਜੁੜੇ ਹੋਏ ਨੇ ਜੀ। ਮੇਰਾ ਚੋਣ ਨਿਸ਼ਾਨ ਟਰੈਕਟਰ ਆ ਜੀ। ਹਾਂ।
ਹੋਰ ਕੌਣ ਬੋਲ?
ਸਾਡੇ ਰਿਟਾਇਰ ਥਾਣੇਦਾਰ ਏਐਸਆਈ ਭੋਲਾ ਸਿੰਘ, ਜੋ ਵਾਰਡ ਨੰਬਰ ਸੋਲਾਂ ਦੇ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਨੂੰ ਸਾਰੇ ਵਾਰਡ ਦੀ ਤੇ ਸਾਡੇ ਪੁਲਿਸ ਐਸੋਸੀਏਸ਼ਨ ਦੀ ਮਦਦ ਆ, ਉਹਦੇ ਵਾਸਤੇ ਅਸੀਂ ਇਹਨਾਂ ਨੂੰ ਖੜਾ ਕੀਤਾ, ਜੋ ਭਾਰੀ ਬਹੁਮਤ ਨਾਲ ਜਿੱਤੇਗਾ।
ਅਪੀਲ ਕੀ ਹੈ ਵੋਟਰਾਂ ਨੂੰ ਜਿਹੜੀ ਇੱਕੀ ਤਰੀਕ ਨੂੰ?
ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਵੀ ਹੈ ਤੁਹਾਡੇ ਅਧੂਰੇ ਕੰਮ ਨੇ ਸਾਰੇ ਵਾਰਡ ਦੇ, ਉਹ ਅਸੀਂ ਭੋਲਾ ਸਿੰਘ ਤੋਂ ਪੂਰੇ ਕਰਵਾਉਣ ਦੀ। ਹਾਂ, ਚੋਣ ਨਿਸ਼ਾਨ ਉਹਦਾ ਟਰੈਕਟਰ ਆ ਜੀ। ਟਰੈਕਟਰ ਤੇ ਮੋਹਰਾਂ ਲਾ ਕੇ ਸਾਰੇ ਵਾਰਡ ਨੰਬਰ ਸੋਲਾਂ ਦੇ ਵੋਟਰ ਨੇ, ਉਹ ਭੋਲਾ ਸਿੰਘ ਉਮੀਦਵਾਰ ਨੂੰ ਕਾਮਯਾਬ ਕਰਨਗੇ।
ਕੈਂਡੀਡੇਟ ਜੀ ਰਿਟਾਇਰ ਏਐਸਆਈ ਭੋਲਾ ਸਿੰਘ ਜੀ ਨੇ, ਇਹ ਤੀਹ ਸਾਲ ਦੀ ਆਪਦੀ ਪੁਲਿਸ ਸਰਵਿਸ ਕਰਕੇ ਆਏ ਨੇ ਪੂਰੀ ਇਮਾਨਦਾਰੀ ਨਾਲ। ਸਾਰੇ ਸ਼ਹਿਰ 'ਚ ਇਹਨਾਂ ਦੀ ਇਮਾਨਦਾਰੀ ਬੋਲਦੀ ਹੈ। ਉਸੇ ਇਮਾਨਦਾਰੀ ਨੂੰ ਲੈ ਕੇ ਅਸੀਂ ਵਾਰਡ ਨੰਬਰ ਸੋਲਾਂ ਤੋਂ ਸਾਰਿਆਂ ਨੇ ਬਹੁਮਤ ਨਾਲ ਇਹਨਾਂ ਨੂੰ ਖੜਾ ਕੀਤਾ ਹੈ ਤੇ ਅਸੀਂ ਬਹੁਮਤ ਨਾਲ ਇਹਨਾਂ ਨੂੰ ਜਿਤਾਵਾਂਗੇ। ਸਾਡੀ ਪੂਰੀ ਸਪੋਰਟ ਹੈ ਇਹਨਾਂ ਨਾਲ ਤੇ ਵੋਟ ਵੀ ਇਹਨਾਂ ਨਾਲ ਹੈ।
ਅਪੀਲ ਕੀ ਕਰਦੇ ਹੋ ਵੋਟਰਾਂ ਨੂੰ?
ਸੋਲਾਂ ਤਰੀਕ, ਆਉਣ ਵਾਲੀ ਇੱਕੀ ਤਰੀਕ ਨੂੰ ਮੈਂ ਅਪੀਲ ਕਰਦਾ ਕਿ ਸਾਰੇ ਭੈਣ ਭਾਈ ਪੜ੍ਹੇ ਲਿਖੇ ਵੋਟਰ ਨੇ ਉਰੇ ਵਾਰਡ ਨੰਬਰ ਸੋਲਾਂ 'ਚ, ਤੇ ਉਹ ਆਪਣੇ ਪੜ੍ਹੇ ਲਿਖੇ ਹੋਣ ਦਾ ਸਬੂਤ ਦੇਣਗੇ। ਆਉਣ ਵਾਲੀ ਇੱਕੀ ਤਰੀਕ ਨੂੰ ਟਰੈਕਟਰ ਤੇ ਮੋਹਰਾਂ ਲਾ ਕੇ ਭੋਲਾ ਸਿੰਘ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਣਗੇ। ਚੋਣ ਨਿਸ਼ਾਨ।